Ralla ਅੱਜ ਆਇਆ ਹੋਇਆ ਭੀਖੀ, ਜ਼ਿਲ੍ਹਾ ਮਾਨਸਾ ਦੇ ਵਿੱਚ। ਭੀਖੀ ਮਾਨਸਾ ਜ਼ਿਲ੍ਹੇ ਦਾ ਵੱਡਾ ਕਸਬਾ ਹੈ। ਤੁਰਿਆ ਜਾਂਦਿਆਂ ਮੈਂ ਸੱਥ ਦੇ ਵਿੱਚ ਬੈਠਿਆ ਇਹਨਾਂ ਨੂੰ ਦੇਖਿਆ, ਬਾਈ ਜੀ ਨੂੰ। ਆਪਦੀ ਉਮਰ ਦੱਸੋ ਜੀ।
ਉਮਰ ਮੇਰੀ 85 ਸਾਲ ਦੀ ਹੋ ਗਈ, 86ਵਾਂ ਲੱਗਿਆ ਜੀ।
86 ਸਾਲ ਲੱਗ, 86ਵਾਂ ਲੱਗ ਗਿਆ ਇਹਨਾਂ ਨੂੰ, 85 ਸਾਲ ਦੇ ਹੋ ਗਏ ਆ।
ਹਾਂ।
ਰੁਕਿਆ ਮੈਂ ਤਾਂ ਇਹਨਾਂ ਕੋਲੇ ਕਿ 86 ਸਾਲ ਦੀ ਉਮਰ ਹੈ ਤੇ ਬੈਠੇ ਬਿਨਾਂ ਐਨਕ ਤੋਂ ਅਖਬਾਰ ਪੜ੍ਹ ਰਹੇ ਸੀ।
ਹਾਂ ਜੀ।
ਆਹ ਪੜ੍ਹ ਕੇ ਸੁਣਾਓ ਜੀ, ਆਹ ਖਬਰ ਕੀ ਹੈ ਇਹ?
ਪੰਜਾਬ ਵਿੱਚ ਗਰਮੀ ਦਾ ਕਹਿਰ ਜਾਰੀ, ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਣ ਨਾਲ ਮਿਲੀ ਰਾਹਤ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਕਈ ਦਿਨਾਂ ਤੋਂ ਲਗਾਤਾਰ ਪੈ ਰਹੀ ਭਾਰੀ ਗਰਮੀ ਤੋਂ ਅੱਜ ਪੰਜਾਬ ਦੇ ਕੁਝ ਹਿੱਸਿਆਂ ਤੇ ਲੋਕਾਂ ਨੂੰ ਉਸ ਵੇਲੇ ਕੁਝ ਰਾਹਤ ਮਹਿਸੂਸ ਹੋਈ, ਜਦੋਂ ਅਸਮਾਨ ਤੇ ਕਾਲੀਆਂ ਘਟਾਵਾਂ ਛਾ ਜਾਣ ਉਪਰੰਤ ਤੇਜ਼ ਹਵਾਵਾਂ ਚੱਲਣ ਦੀ ਬਾਰਿਸ਼ ਹੋਣ ਨਾਲ ਮੌਸਮ।
ਠੀਕ, ਠੀਕ, ਠੀਕ ਹੈ ਜੀ, ਬਸ ਇੰਨੇ ਕਾਫੀ ਹੈ।
ਹਾਂ, ਕੋਈ
ਇਹ ਤੁਹਾਡਾ ਜਿਹੜਾ ਹੈਗਾ, ਇਹ ਮਤਲਬ ਨਿਗਾਹ ਜਮਾਂ ਸਹੀ ਹੈ?
ਹਾਂ, ਠੀਕ ਹੀ ਹੈ ਜੀ।
85, 86 ਸਾਲ ਦੇ ਹੋ ਗਏ ਤੁਸੀਂ।
ਹਾਂ, ਹੁਣ ਨਾ, ਐਨਕ ਕੋਈ ਨਹੀਂ ਲੱਗੀ।
ਕੋਈ ਐਨਕ ਨਹੀਂ ਲੱਗੀ?
ਉਹ ਐਸ ਅੱਖ ਤੋਂ ਹੁਣ ਥੋੜ੍ਹਾ ਜਿਹਾ ਘੱਟ ਦਿਸਦਾ।
ਹੁਣ ਦਿਸਦਾ ਹੈ।
ਮੈਂ ਗਿਆ ਨਹੀਂ ਹਾਂ ਕਿਸੇ।
ਸਿਹਤ ਵੀ ਤੁਹਾਡੀ ਜਮਾਂ ਸਹੀ ਹੈ, ਤੰਦਰੁਸਤ ਹੈ?
ਬਿਲਕੁਲ, ਮੈਂ ਤੜਕੇ 5 ਵਜੇ ਉੱਠਦਾ ਜੀ।
ਅੱਛਾ।
ਨਹਾਉਣਾ ਪਹਿਲਾਂ ਮੈਂ ਤਾਂ, ਨਹਾਤੇ ਬਿਨਾਂ ਨਹੀਂ ਮੈਂ ਜਾਂਦਾ। ਸਾਡੇ ਵਹੁਟੀ ਆ ਸਾਡੀ, ਉਹਨੂੰ 4 ਵਜੇ ਚਾਹ ਕਰਦੀ ਆ ਉਹ।
ਅੱਛਾ ਜੀ।
ਚਾਹ ਚੂਹ ਪੀ ਕੇ ਮੈਂ ਨਹਾ ਕੇ ਮੈਂ ਫਿਰ ਪਾਰਕ ਜਾਂਦਾ।
ਸੈਰ ਕਰਨ?
ਹਾਂ, ਘੰਟਾ ਡੂਢ ਘੰਟਾ ਉੱਥੇ ਸੈਰ ਕਰਦੇ ਹਾਂ।
ਐਕਸਰਸਾਈਜ਼ ਕਰਦੇ ਹੋ?
ਹਾਂ, ਐਕਸਰਸਾਈਜ਼ ਨਾ, ਚਲੋ ਤੁਰਦੇ ਫਿਰਦੇ ਹਾਂ।
ਤੁਰਦੇ ਫਿਰਦੇ ਹੋ।
ਜਾਂ ਸਾਡੇ ਹਾਣੀ ਹੋਰ ਬੰਦੇ ਆ ਜਾਣ, ਬਹਿ ਜਾਂਦੇ ਹਾਂ 10-20 ਮਿੰਟ। ਤਾਜ਼ੀ ਹਵਾ ਹੁੰਦੀ ਹੈ।
ਨਾਵਲ ਕਿਹੜੇ ਕਿਹੜੇ ਪੜ੍ਹੇ ਤੁਸੀਂ, ਕਿਤਾਬਾਂ?
ਨਾਵਲ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ ਜੀ।
ਹਾਂ।
ਕੋਈ ਸਾਰੀ ਲਾਇਬ੍ਰੇਰੀ ਭੀਖੀ ਦੀ ਪੜ੍ਹੀ ਹੋਈ ਹੈ ਮੇਰੀ।
ਲਾਇਬ੍ਰੇਰੀ ਸਾਰੀ, ਭੀਖੀ ਸ਼ਹਿਰ ਦੀ ਸਾਰੀ ਲਾਇਬ੍ਰੇਰੀ ਪੜ੍ਹੀ ਹੋਈ ਹੈ?
ਸਾਰੀ ਲਾਇਬ੍ਰੇਰੀ, ਕੋਈ ਰਹਿ ਗਈ ਹੋਵੇ, ਕਹਿ ਨਹੀਂ ਸਕਦਾ।
ਉੱਥੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਕਿਤਾਬਾਂ ਨੇ।
ਹਜ਼ਾਰਾਂ ਦੀ ਗਿਣਤੀ 'ਚ ਨੇ, ਮੈਂ ਪੜ੍ਹਦੇ ਨੂੰ ਕਿੰਨੇ ਸਾਲ ਹੋ ਗਏ।
ਅੱਛਾ, ਮੈਟ੍ਰਿਕ ਕਦੋਂ ਕੀਤੀ ਤੁਸੀਂ?
58 'ਚ।
58 'ਚ?
ਹਾਂ।
1958 ਦੇ ਵਿੱਚ ਤੁਸੀਂ ਇੱਥੇ ਸਰਕਾਰੀ ਸਕੂਲ 'ਚੋਂ 10ਵੀਂ ਕਰ ਗਏ?
ਹਾਂ।
ਅੱਛਾ ਜੀ, ਤੇ ਉਦੋਂ ਗਾਂਹ ਨਹੀਂ ਪੜ੍ਹਾਈ ਕੀਤੀ ਫਿਰ?
ਉਦੋਂ ਗਾਹਾਂ ਕੋਈ ਹਾਲਾਤ ਹੀ ਇਹੋ ਜਿਹੇ ਹੋ ਗਏ, ਮੇਰੇ ਬਾਪੂ ਜੀ ਦੀ ਡੈਥ ਹੋ ਗਈ।
ਚਲੋ।
ਸੀ ਮੈਂ ਇਕੱਲਾ। ਮੇਰੀ ਮਾਂ ਤੇ ਮੈਂ ਦੋ ਰਹਿ ਗਏ।
ਤੇ ਮਤਲਬ ਅਣਗਿਣਤ ਕਿਤਾਬਾਂ ਪੜ੍ਹੀਆਂ ਤੁਸੀਂ?
ਬਹੁਤ, ਜਿੰਨੀਆਂ ਵੀ ਕਹੀਏ, ਬਹੁਤ ਹੀ ਪੜ੍ਹੀਆਂ ਮੈਂ।
ਮਤਲਬ ਸਾਹਿਤ ਨਾਲ ਪੂਰਾ ਪਿਆਰ ਹੈ ਤੁਹਾਡਾ?
ਪੂਰਾ ਪਿਆਰ ਹੈ।
ਅੱਛਾ, ਹੁਣ ਵੀ ਪੜ੍ਹਦੇ ਹੋ?
ਹਾਂ।
ਅੱਛਾ ਜੀ।
ਹੁਣ ਮੈਂ ਅੱਜ ਵੀ ਜਸਵੰਤ ਕੰਵਲ ਦਾ ਨਾਵਲ ਮੈਂ ਪਾਲੀ ਮੋੜ ਕੇ ਆਇਆ ਪੜ੍ਹ ਕੇ।
ਜਸਵੰਤ ਕੰਵਲ ਦਾ ਨਾਵਲ ਪਾਲੀ?
ਹਾਂ।
ਪੜ੍ਹ ਲਿਆ ਉਹ?
ਹਾਂ, ਪੜ੍ਹ ਲਿਆ ਜੀ। ਪੜ੍ਹਿਆ ਪਹਿਲਾਂ ਵੀ ਸੀ ਮੈਂ, ਚੱਲ ਅੱਜ ਦੁਬਾਰੇ ਪੜ੍ਹਿਆ ਸੀ ਫਿਰ।
ਅੱਛਾ, ਅੱਜ ਦੁਬਾਰੇ?
ਹਾਂ, ਮੈਂ ਮੈਂਬਰ ਹਾਂ ਉਹਦਾ, ਲਾਇਬ੍ਰੇਰੀ ਦਾ।
ਲਾਇਬ੍ਰੇਰੀ ਦੇ?
ਹਾਂ।
86 ਸਾਲ ਦੀ ਉਮਰ 'ਚ ਲਾਇਬ੍ਰੇਰੀ ਦੇ ਮੈਂਬਰ ਹੋ ਤੁਸੀਂ?
ਹਾਂ ਜੀ।
ਅੱਛਾ।
ਬਿਲਕੁਲ। ਅੱਜ ਮੋੜ ਕੇ ਆਇਆ ਕਿਤਾਬ, ਮੈਂ ਤੇ ਇਹ ਗਿਆ ਸੀ, ਮੇਰਾ ਪੜੋਤਾ ਨਾਲ ਮੈਂ।
ਅੱਛਾ, ਇਹ ਤੁਹਾਡਾ ਪੜਪੋਤਾ ਹੈ?
ਹਾਂ ਜੀ।
ਜਾਣੀ ਚੌਥੀ ਪੀੜ੍ਹੀ ਹੈ ਇਹ?
ਹਾਂ ਜੀ, ਚੌਥੀ ਪੀੜ੍ਹੀ।
ਪੜਦਾਦਾ ਕੀ ਹੋਏ ਤੁਸੀਂ ਚੌਥੀ ਪੀੜ੍ਹੀ ਵਾਲੇ ਨੂੰ?
ਮੈਂ ਪੜਦਾਦਾ ਹੋਇਆ ਜੀ।
ਤੁਸੀਂ ਪੜਦਾਦੇ ਹੋ?
ਦਾਦਾ ਇਹਦਾ ਹੋਰ ਹੈ, ਪੜਦਾਦਾ ਮੈਂ।
ਅੱਛਾ, ਇਹਦੇ ਦਾਦੇ ਦੇ ਬਾਪ ਹੋ ਤੁਸੀਂ?
ਹਾਂ।
ਜਾਣੀ ਇਹ ਚੌਥੀ ਪੀੜ੍ਹੀ ਬੈਠੀ ਹੈ।
ਹਾਂ।
ਦੋਸਤੋ, ਆਹ ਜਿਹੜਾ ਨਾਲ ਬੈਠਾ ਬੱਚਾ, ਕੀ ਨਾਮ ਪੁੱਤ ਤੇਰਾ?
ਦੱਸ।
ਹੈਂ?
ਗੁਰਨੂਰ ਸਿੰਘ।
ਗੁਰਨੂਰ। ਗੁਰਨੂਰ ਹੈ ਜਿਹੜਾ ਇਹ, ਮਤਲਬ ਆਹ ਜਿਹੜੀ ਸ਼ਖਸੀਅਤ ਬੈਠੀ ਹੈ ਸਾਡੇ ਕੋਲੇ, ਗੁਰਚਰਨ ਸਿੰਘ ਇਹਨਾਂ ਦਾ ਨਾਂ ਹੈ।
ਗੁਰਚਰਨ ਸਿੰਘ।
ਭੀਖੀ ਦੇ ਵਿੱਚ ਮੈਨੂੰ ਗੱਲ ਬੜੀ ਹੀ ਚੰਗੀ ਲੱਗੀ ਵੀ ਚੌਥੀ ਪੀੜ੍ਹੀ ਬੈਠੀ ਹੈ। ਮੈਨੂੰ ਤਾਂ ਲੱਗਦਾ ਇਹ ਪੰਜਵੀਂ ਵੀ, ਮਤਲਬ ਪੰਜਵੀਂ ਛੇਵੀਂ ਵੀ ਵੇਖਣਗੇ, ਮੈਨੂੰ ਤਾਂ ਲੱਗਦਾ ਜਿਹੜੀ ਇਹਨਾਂ ਦੀ ਸਿਹਤ ਹੈ, ਜੋ ਇਹਨਾਂ ਦੀਆਂ ਆਦਤਾਂ ਹੈ।
ਨਹੀਂ, ਠੀਕ।
ਮਤਲਬ ਕੁਝ ਲੋਕ ਹੁੰਦੇ ਨਸ਼ਿਆਂ ਦੇ ਲੜ ਲੱਗ ਜਾਂਦੇ ਨੇ।
ਨਸ਼ਾ ਮੈਂ ਕੋਈ ਨਹੀਂ ਕਰਦਾ।
ਕੋਈ ਨਸ਼ਾ ਨਹੀਂ ਜੀ?
ਨਾ।
ਦੇਖੋ, ਜਿਹੜਾ ਇਹ ਨਸ਼ਾ ਜਿਹੜਾ ਇਹ ਕਰਦੇ ਆ, ਮੈਂ ਉਹਦੇ ਨਾਲ ਸਹਿਮਤ ਹਾਂ। ਕਹਿੰਦੇ ਮੈਂ ਸਾਰੀ ਲਾਇਬ੍ਰੇਰੀ ਪੜ੍ਹਤੀ।
ਹਾਂ, ਆਹ ਪੁੱਛ ਲਓ ਗੁਰਨਾਮ ਸਿੰਘ ਨੂੰ, ਪਤਾ ਹੈ।
ਹਾਂ, ਲੋਕ ਆ ਜਿਹੜੇ ਕਿਤਾਬਾਂ ਤੋਂ ਚਾਲੂ ਹੁੰਦੇ ਨੇ ਕਿ ਯਾਰ ਕਿਤਾਬਾਂ ਨਾਲ ਇੰਨਾ ਮੋਹ, ਇੰਨਾ ਪਿਆਰ, ਲਾਇਬ੍ਰੇਰੀ ਦਾ ਮੈਂਬਰ ਹੋਣਾ, ਤੇ ਇਹਨਾਂ ਦਾ ਜਿਹੜਾ ਜਵਾਬ ਸੀ ਕਿ ਸਾਰੀ ਲਾਇਬ੍ਰੇਰੀ ਪੜ੍ਹਤੀ ਮੈਂ ਤਾਂ।
ਕਿਤਾਬ ਬਿਨਾਂ ਮੇਰਾ ਝੱਟ ਹੀ ਨਹੀਂ ਲੰਘਦਾ ਜੀ।
ਅੱਛਾ, ਝੱਟ ਨਹੀਂ ਲੰਘਦਾ ਕਿਤਾਬ ਬਿਨਾਂ।
ਹਾਂ, ਕਿਤਾਬ ਬਿਨਾਂ। ਅਖਬਾਰ ਆਉਂਦਾ ਰੋਜ਼।
ਡੇਲੀ ਅਖਬਾਰ ਪੜ੍ਹਦੇ ਹੋ?
ਡੇਲੀ ਅਖਬਾਰ ਪੜ੍ਹਦੇ ਹਾਂ।
ਅੱਛਾ, ਤੇ ਕੋਈ ਨਾ ਕੋਈ ਕਿਤਾਬ ਸ਼ੁਰੂ ਰਹਿੰਦੀ ਹੈ ਤੁਹਾਡੀ?
ਸ਼ੁਰੂ ਹੁੰਦੀ ਹੈ, ਹਾਂ।
ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ। ਸਾਦਾ ਖਾਣਾ ਖਾਂਦੇ ਹੋਵੋਗੇ?
ਹਾਂ ਜੀ, ਸਾਦਾ ਖਾਣਾ।
ਹੈਂ ਜੀ?
ਹਾਂ ਜੀ।
ਹੋਰ ਕੀ ਸ਼ੌਕ ਨੇ ਤੁਹਾਡੇ?
ਬਸ ਹੋਰ ਤਾਂ ਕੀ ਸ਼ੌਕ ਨੇ ਜੀ।
ਜਾਣੀ ਕਿਤਾਬਾਂ ਪੜ੍ਹਨਾ ਸ਼ੌਕ ਹੋ ਗਿਆ ਇੱਕ ਤਾਂ, ਅਖਬਾਰ ਪੜ੍ਹਨਾ ਸ਼ੌਕ ਹੈ, ਸੈਰ ਕਰਨਾ ਸ਼ੌਕ ਹੈ।
ਹਾਂ। ਖੇਤ ਵੀ ਗੇੜਾ ਮਾਰ ਆਈਦਾ ਇਹਦੇ ਕੋਲੇ। ਹੁਣ ਇਹਨੂੰ ਸਕੂਟਰੀ ਲਿਆ ਕੇ ਦਿੱਤੀ ਹੈ ਇੱਕ।
ਅੱਛਾ।
ਉਹਦੇ ਤੇ ਜਾਂਦੇ ਹਾਂ ਅਸੀਂ ਦਾਦਾ ਪੋਤਾ ਖੇਤ। ਹਾਂ, ਖੇਤ ਜਾ ਕੇ ਆਏ ਹੁਣ।
ਅੱਛਾ।
ਬਈਏ ਜੀਰੀ ਲਾਈ ਜਾਂਦੇ ਨੇ।
ਅੱਛਾ।
ਹਾਂ।
ਵਾਹ ਜੀ ਵਾਹ। ਤਾਂ ਇਹ ਦੋਸਤੋ ਸਾਡੇ ਲਈ ਇਹ ਉਦਾਹਰਨ ਨੇ, ਇਹ ਜਿਹੜੇ ਮਿੱਤਰ ਨੇ ਗੁਰਚਰਨ ਸਿੰਘ ਹੋਰੀਂ। ਹਾਂ, ਰਾਮਲੀਲਾ 'ਚ ਵੀ ਮੈਂ ਸੁਣਿਆ ਵੀ ਤੁਸੀਂ।
ਹਾਂ ਜੀ, ਰਾਮਲੀਲਾ 'ਚ ਮੈਂ ਹਨੂੰਮਾਨ ਦਾ ਰੋਲ ਕਰਦਾ।
ਹਨੂੰਮਾਨ ਦਾ ਰੋਲ ਕਰਦੇ ਸੀਗੇ? ਵਾਹ ਜੀ ਵਾਹ।
10-11।
ਤੁਸੀਂ ਜੱਟ ਸਿੱਖ ਹੋ ਆਪ?
ਹੈਂ?
ਜੱਟ ਸਿੱਖ ਹੋ ਤੁਸੀਂ?
ਹਾਂ ਜੀ ਹਾਂ, ਚਹਿਲ ਅਸੀਂ।
ਹਾਂ, ਚਹਿਲ ਹੋ, ਮੈਨੂੰ ਪਤਾ, ਮੈਂ ਜਾਣ ਕੇ ਪੁੱਛ ਰਿਹਾ ਇਹ।
ਹਾਂ, ਕੋਈ ਗੱਲ ਨਹੀਂ।
ਤੁਸੀਂ ਚਹਿਲ ਹੋ, ਮੈਨੂੰ ਪਤਾ ਜੱਟ ਸਿੱਖ ਹੋ।
ਹਾਂ, ਹਾਂ।
ਬਾਬਾ ਜੋਗੀ ਪੀਰ ਤੁਹਾਡਾ ਪੂਰਵਜ ਹੈ।
ਹਾਂ, ਹਾਂ।
ਮੇਰੇ ਪਿੰਡ ਰੱਲੇ ਤੁਹਾਡਾ ਹੈੱਡਕੁਆਟਰ ਹੈ ਚਹਿਲਾਂ ਦਾ।
ਬਿਲਕੁਲ, ਬਿਲਕੁਲ। ਹਾਂ ਜੀ, ਹਾਂ, ਹਾਂ।
ਹੈਂ ਜੀ?
ਬਿਲਕੁਲ।
ਤੇ ਦੇਖੋ, ਇਹ ਕਿੱਡੀ ਮੈਨੂੰ ਸੋਹਣੀਆਂ ਲੱਗ ਰਹੀਆਂ ਤੁਹਾਡੀਆਂ ਇਹ ਗੱਲਾਂ ਵੀ ਤੁਸੀਂ ਜੱਟਾਂ ਦੇ ਘਰ 'ਚ ਤੁਹਾਡਾ ਜਨਮ ਹੁੰਦਾ ਹੈ। ਰਾਮਲੀਲਾ ਜਿਹਨੂੰ ਅਸੀਂ ਇਹ ਸਮਝਦੇ ਹਾਂ ਕਿ ਹਿੰਦੂ ਧਰਮ ਨਾਲ ਸੰਬੰਧਿਤ ਤਿਉਹਾਰ ਹੁੰਦਾ, ਉਹਦੇ ਵਿੱਚ ਜਾ ਕੇ ਰੋਲ ਕਰਨਾ, ਇਹ ਜਿਹੜੀ
ਅੱਜ ਵੀ ਮੇਰੇ ਹਨੂੰਮਾਨ ਦਾ ਰੋਲ ਜ਼ਿਆਦਾ ਹੈ।
ਅੱਜ ਵੀ ਜ਼ਿਆਦਾ ਹੈ?
ਹਾਂ।
ਕੋਈ ਡਾਇਲਾਗ ਬੋਲ ਕੇ ਵਿਖਾਓ।
ਜਦੋਂ ਹਨੂੰਮਾਨ ਸੀਤਾ ਕੋਲੇ ਜਾਂਦਾ, ਸੀਤਾ ਦੀ ਭਾਲ 'ਚ, ਉਹ ਜਾ ਕੇ ਕਹਿੰਦਾ ਹੈ, ਉਹ ਜਾ ਕੇ ਕਹਿੰਦਾ ਹੈ, "देवी परमेश्वर का नाम लो, जरा इस्तकलाल से काम लो।" ਉਹ ਸੀਤਾ ਫਿਰ ਕਹਿੰਦੀ ਹੈ, "तुम कौन हो?" "मैं रामदूत हूँ ऐ माता, और हनुमान है नाम मेरा, सुधि आपकी लेने आया हूँ, स्वीकार करो प्रणाम मेरा।"
ਵਾਹ ਜੀ ਵਾਹ, ਵਾਹ ਜੀ ਵਾਹ। ਬਾਈ, ਸਲਾਮ ਆ ਤੁਹਾਨੂੰ ਯਾਰ ਵੀ ਇੰਨੇ ਮੈਂ ਵੀ ਨਾਟਕ ਕਰਨ ਵਾਲਾ ਬੰਦਾ ਹਾਂ।
ਨਹੀਂ, ਨਹੀਂ, ਸਲਾਮ ਤਾਂ
ਇਸ ਉਮਰ ਦੇ ਵਿੱਚ ਡਾਇਲਾਗ ਯਾਦ ਹੋਣੇ।
ਯਾਦ ਹੀ ਬੜੇ।
ਔਰ ਮੈਨੂੰ ਇਹ ਬਹੁਤ ਚੰਗੀ ਗੱਲ ਲੱਗਦੀ ਹੈ ਵੀ ਜਿਹੜੇ ਲੋਕ ਧਰਮਾਂ ਦੇ ਨਾਂ ਤੇ ਐਵੇਂ ਫੁੱਟ ਜਿਹੀ ਪਾ ਕੇ ਬਹਿ ਜਾਂਦੇ ਨੇ, ਨਿੱਕੀਆਂ ਨਿੱਕੀਆਂ ਗੰਦੀਆਂ ਗੰਦੀਆਂ ਗੱਲਾਂ ਕਰਦੇ ਨੇ ਵੀ ਇਨਸਾਨੀਅਤ 'ਚ ਫੁੱਟ ਕਿਵੇਂ ਪਾਈਏ।
ਨਹੀਂ, ਨਹੀਂ, ਨਹੀਂ,
ਜਨਮ ਜੱਟਾਂ ਦੇ ਘਰੇ ਹੋਵੇ, ਸਿੱਖਾਂ ਦੇ ਘਰੇ ਹੋਵੇ, ਰੋਲ ਹਨੂੰਮਾਨ ਦਾ ਕਰਨਾ, ਹੈਂ ਜੀ, ਰਾਮਲੀਲਾ 'ਚ ਰੋਲ ਕਰਨਾ, ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ ਹੈ।
ਹਾਂ, ਹਾਂ, ਹਾਂ। ਚਲੋ।
ਇੱਕ ਰਾਵਣ ਦੇ ਦਰਬਾਰ ਵਾਲਾ ਬਾਗ ਕਿਉਂ ਉਜਾੜਿਆ ਸੀ ਉਹਦਾ?
ਹਾਂ।
ਰਾਵਣ ਦਾ ਦਰਬਾਰ ਕਿਵੇਂ ਜੀ?
ਉਜਾੜਿਆ ਸੀ।
ਹਾਂ, ਕੀ ਉਹਦਾ?
ਬਾਗ ਉਜਾੜਿਆ ਸੀ ਉਹਦਾ।
ਹਾਂ, ਕੀ ਹੈ ਉਹ ਸੁਣਾਓ ਸਾਨੂੰ।
ਉਹ ਜਦੋਂ ਉਹਨੂੰ ਹਨੂੰਮਾਨ ਨੂੰ ਫੜ ਲੈਂਦੇ ਨੇ ਉਹ ਫਿਰ ਰਾਵਣ ਦੇ ਪੇਸ਼ ਕਰਦੇ ਨੇ।
ਜੀ। ਅੱਛਾ ਜੀ।
ਜਾਂ ਰਾਵਣ ਸ਼ਹਿਨਸ਼ਾਹ ਹੈ, ਰਾਜਾ ਹੈ। ਉਹ ਜਦੋਂ ਮਾਰਦੇ ਨੇ ਉਹਦੇ ਤੀਰ ਇੱਕ, ਉਹ ਤੀਰ ਕੀ ਹੁੰਦਾ, ਦਰਅਸਲ ਰਮਾਇਣ ਪੜ੍ਹ ਕੇ ਪਤਾ ਲੱਗਦਾ ਹੈ। ਜੀ। ਉਹ ਕੱਚਾ ਧਾਗਾ ਹੁੰਦਾ ਹੈ। ਜੀ। ਜਿਹੜਾ ਆਹ ਜਨੇਊ ਪੰਡਤਾਂ ਦੇ ਪਾਇਆ ਹੁੰਦਾ ਹੈ, ਬ੍ਰਹਮਾਸਤਰ। ਉਹ ਹਨੂੰਮਾਨ ਕਹਿੰਦਾ ਹੈ, ये ब्रह्मास्त्र, ये ब्रह्म बाण, ये ब्रह्म बाण है ब्रह्मा का, मैं इसे काट भी सकता हूँ, इसमें अपमान है ब्रह्मा का। जिस रामचंद्र पुरुषोत्तम को ज्ञानी जन निस दिन रटते हैं, जिनका नाम लेने से संसार के बंधन कटते हैं, तो ये बंधन फिर चीज़ है क्या? एक अदब अदाब है ब्रह्मा का। मैं राम कार्य हित इसमें बांधता हूँ, करता हूँ मान अब वर्मा का।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਅੱਛਾ, ਕਮਾਲ ਹੈ ਤੁਹਾਡੀ ਇਹ, ਮੈਨੂੰ ਬਹੁਤ ਹੀ ਅੱਛਾ ਲੱਗਿਆ। ਦੋਸਤੋ, ਮੈਂ ਸੁਨੇਹਾ ਦੇਣਾ ਚਾਹੁੰਦਾ ਇਹਨਾਂ ਦੇ ਜ਼ਰੀਏ ਕਿ ਜਿਹੜੇ ਲੋਕ
पूछने वाला पूछेंगे, पाई पाई का हिसाब देंगे।
ਹਾਂ, ਉਹ ਜਦੋਂ ਉਸਨੇ ਪੁੱਛਿਆ, ਹਾਂ। ਉਹ ਜੋ ਰਾਵਣ ਦੇ ਦਰਬਾਰ 'ਚ ਖੜ੍ਹਦੇ ਨੇ, ਔਰ ਉਹ ਜਿਹੜਾ ਇੱਕ ਹੋਰ ਖੜ੍ਹਾ ਹੁੰਦਾ ਉਹਦਾ ਅਰਦਲੀ ਦਾ, ਉਹ ਕਹਿੰਦਾ, "अब बोलिए, जवाब दीजिए।" फिर हनुमान कहना है, "जब पूछने वाला पूछेगा तो हिसाब देंगे, पाई पाई का हिसाब देंगे। पड़ा हो शेर पिंजरे में, मगर वो बू नहीं जाती, नजाकत की कला के सामने वो खू नहीं जाती।"
ਵਾਹ ਜੀ ਵਾਹ।
ऐ रावण, सोच ले, वो दिन नजदीक आ रहा है, देखेगी दुनिया कि देखो लोगो, जनाजा रावण का जा रहा है।
ਵਾਹ ਜੀ ਵਾਹ, ਵਾਹ ਜੀ ਵਾਹ। ਤਾਂ ਦੋਸਤੋ, ਇਹ ਬਾਈ ਗੁਰਚਰਨ ਸਿੰਘ ਨੇ, 86 ਸਾਲ ਦੇ ਲਗਭਗ ਉਮਰ ਹੋ ਗਈ ਹੈ ਔਰ ਰਾਵਣ ਦਾ, ਹਨੂੰਮਾਨ ਦਾ ਰੋਲ ਕਰਦੇ ਰਹੇ ਰਾਮਲੀਲਾ ਦੇ ਵਿੱਚ ਲਗਾਤਾਰ। ਅੱਜ ਵੀ ਡਾਇਲਾਗ ਯਾਦ ਨੇ, ਵਾਰਤਾਲਾਪ ਸਾਰੀ ਯਾਦ ਹੈ, ਉਹ ਅੱਜ ਇਹਨਾਂ ਨੇ ਸਾਨੂੰ ਸੁਣਾਈ ਹੈ।
ਹਾਂ ਜੀ।
ਜਿਹੜੀਆਂ ਇਹਨਾਂ ਦੇ ਵਿੱਚ ਖੂਬੀਆਂ ਨੇ, ਉਹ ਸਾਨੂੰ ਪੱਲੇ ਬੰਨ੍ਹ ਲੈਣੀਆਂ ਚਾਹੀਦੀਆਂ। ਸਾਹਿਤ ਦਾ ਰਸੀਆ ਹੋਵੇ ਬੰਦਾ। ਔਰ ਇਹਨਾਂ ਨੇ ਗੱਲ ਹੀ ਮੁਕਾਤੀ, ਮੈਂ ਤਾਂ ਭੀਖੀ ਦੀ ਸਾਰੀ ਲਾਇਬ੍ਰੇਰੀ ਪੜ੍ਹਤੀ, ਲਾਇਬ੍ਰੇਰੀ ਦੇ ਮੈਂਬਰ ਨੇ, ਲਾਇਬ੍ਰੇਰੀ ਦੇ ਮੈਂਬਰ ਨੇ।
ਹਾਂ ਜੀ।
ਚੌਥੀ ਪੀੜ੍ਹੀ ਉਹ ਬੈਠੀ ਹੈ, ਸਬੂਤ, ਚੌਥੀ ਪੀੜ੍ਹੀ ਚੱਲ ਰਹੀ ਹੈ ਤੇ ਮੈਨੂੰ ਯਕੀਨ ਹੈ ਕਿ ਪੰਜਵੀਂ ਪੀੜ੍ਹੀ ਵੀ ਇਹ ਵੇਖਣਗੇ, ਹੋ ਸਕਦਾ ਛੇਵੀਂ ਵੀ ਵੇਖਣ। ਤੇ ਮੈਂ ਕਾਮਨਾ ਕਰਦਾ ਵੀ ਛੇਵੀਂ ਪੀੜ੍ਹੀ ਦੇਖਣ ਲਾਜ਼ਮੀ, ਬੜੀ ਸਿਹਤ ਅੱਛੀ ਹੈ ਤੇ ਇਸ ਤੋਂ ਵਧੀਆ ਨਸ਼ਾ ਕੋਈ ਨਹੀਂ ਹੁੰਦਾ ਜਿਹੜਾ ਕਿਤਾਬਾਂ ਨਾਲ ਪਿਆਰ ਪਾ ਲੇ। ਅਖਬਾਰ ਇਹਨਾਂ ਦੇ ਹੱਥ 'ਚ ਹੈ, ਬਿਨਾਂ ਐਨਕ ਤੋਂ ਬੈਠੇ ਪੜ੍ਹ ਰਹੇ ਹੈ ਤੇ ਮੈਂ ਕਾਮਨਾ ਕਰਦਾ ਇਹਨਾਂ ਦੀ ਸਿਹਤ ਹੋਰ ਲੰਬੀ ਹੋਵੇ, ਤੰਦਰੁਸਤ ਰਹਿਣ, ਸਾਨੂੰ ਇਸ ਤਰ੍ਹਾਂ ਦੀਆਂ ਇਹ ਚੰਗੀਆਂ ਗੱਲਾਂ ਦੱਸਦੇ ਰਹਿਣ। ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਜੀ, ਐਨ ਚਾਹ ਚੂਹ ਤਾਂ ਪੀ ਜਾਓ ਫਿਰ।